ਸ਼ਾਇਦ ਦੇਖਣ ਵਾਲਿਆਂ ਨੂੰ ਲੱਗਦਾ ਹੋਵੇਗਾ ਕਿ ਇਹ ਮਰਦ ਕਮਿਸ਼ਨ ਬਣਨਾ, ਮਰਦ ਦੇ ਹੱਕ ਵਿੱਚ ਬੋਲਣਾ ਸ਼ਾਇਦ ਕੋਈ ਕਿਸੇ ਤਰ੍ਹਾਂ ਦੀ ਰਾਜਨੀਤੀ ਹੈ। ਨਹੀਂ ਦੋਸਤੋ, ਅਜਿਹਾ ਕੁਝ ਵੀ ਨਹੀਂ ਹੈ। ਇਹ ਤਾਂ ਉਹਨਾਂ ਮਰਦਾਂ ਦੇ ਆਵਾਜ਼ ਹੈ, ਉਹਨਾਂ ਘਰਾਂ ਵਿੱਚੋਂ ਆਵਾਜ਼ ਨਿਕਲ ਰਹੀ ਹੈ ਜਿੱਥੇ ਮਰਦ ਬੁਰੀ ਤਰ੍ਹਾਂ ਪਿਸ ਰਹੇ ਹਨ। ਮਰਦਾਂ ਦੇ ਹੱਕਾਂ ਦੀ ਰਾਖੀ ਕਰ ਸਕੀਏ। ਸਾਡਾ ਇਹ ਸਭ ਦਾ ਹੀ ਫਰਜ਼ ਬਣਦਾ ਹੈ ਕਿ ਜਦੋਂ ਅਜਿਹੇ ਮੁੱਦੇ ਸਾਡੇ ਸਾਹਮਣੇ ਆਉਂਦੇ ਹਨ ਤਾਂ ਅਸੀਂ ਸਾਰੇ ਰਲ ਕੇ ਵਿਚਾਰ ਕਰੀਏ। ਇਹ ਕਿਸੇ ਇੱਕ ਇਕੱਲੇ ਦੇ ਕਰਨ ਦਾ ਕੰਮ ਨਹੀਂ ਹੈ, ਸਭ ਦੇ ਉਪਰਾਲੇ ਨਾਲ ਹੀ ਅਜਿਹੇ ਕੰਮ ਨੇਪਰੇ ਚੜ੍ਹਦੇ ਹਨ। ਸੋ ਮਰਦ ਕਮਿਸ਼ਨ ਦੇ ਹੱਕ ਵਿੱਚ ਇਕੱਠੇ ਹੋਈਏ ਅਤੇ ਮਰਦਾਂ ਨੂੰ ਨਿਆਂ ਦਵਾ ਸਕੀਏ। ਆਪਾਂ ਸਭ ਜਾਣਦੇ ਹਾਂ, ਆਪਾਂ ਕਹਿੰਦੇ ਸੀ ਪਹਿਲਾਂ ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਹੁਣ ਆਪਾਂ ਕਹਿੰਦੇ ਹਾਂ ਕਿ ਬੇਟਾ ਬਚਾਓ ਤੇ ਸਮਾਜ ਬਚਾਓ, ਜਾਂ ਬੇਟਾ ਬਚਾਓ ਤਾਂ ਦੇਸ਼ ਬਚਾਓ। ਮਨ ਵਿੱਚ ਇਹ ਖਿਆਲ ਆਉਂਦਾ ਹੈ ਕਿ ਔਰਤਾਂ ਦੇ ਹੱਕ ਵਿੱਚ ਲਿਖਦੇ ਲਿਖਦੇ ਅਸੀਂ ਕਿਤੇ ਕੋਈ ਗਲਤੀ ਤਾਂ ਨਹੀਂ ਕਰ ਰਹੇ, ਕਿਉਂਕਿ ਜਿਹੜੇ ਮਰਦ ਹੈ ਸ਼ਾਇਦ ਕਿਤੇ ਅਣਗੌਲੇ ਹੋ ਰਹੇ ਹਨ। ਪਿਆਰੇ ਦੋਸਤੋ, ਮੈਂ ਪਰਮਜੀਤ ਕੌਰ ਪੰਮੀ ਕਾਫੀ ਸਮਾਂ ਅਧਿਆਪਕ ਦੇ ਕਿੱਤੇ ਵਜੋਂ ਸੇਵਾ ਕਰਦੀ ਰਹੀ ਹਾਂ ਤੇ ਮੈਂ ਹੁਣ ਆਪਣੇ ਹੀ ਇੱਕ ਸਕੂਲ ਵਿੱਚ ਐਜ਼ ਜਨਰਲ ਸੈਕਟਰੀ ਕੰਮ ਕਰ ਰਹੀ ਹਾਂ। ਬੱਚੇ ਤੇ ਬੱਚੀਆਂ ਨਾਲ ਮੇਰਾ ਵਾਹ ਵਾਸਤਾ ਕਾਫੀ ਲੰਮੇ ਸਮੇਂ ਤੋਂ ਹੈ। ਕਾਫੀ ਸਮੇਂ ਪਹਿਲਾਂ ਮੈਂ ਔਰਤਾਂ ਦੇ ਹੱਕ ਵਿੱਚ ਕਵਿਤਾ, ਕਹਾਣੀ, ਗੀਤ ਲਿਖਿਆ ਕਰਦੀ ਸੀ, ਕਿਉਂਕਿ ਉਸ ਵੇਲੇ ਉਹੀ ਸਮੇਂ ਦੀ ਮੰਗ ਸੀ। ਇਹ ਨਹੀਂ ਮੈਂ ਕਹਿੰਦੀ ਕਿ ਹੁਣ ਲੜਕੀਆਂ ਉੱਪਰ ਤਸ਼ੱਦਦ ਬਿਲਕੁਲ ਬੰਦ ਹੋ ਗਏ ਹਨ। ਹਾਂ, ਕੁਝ ਏਰੀਆ ਜਿੱਥੇ ਵਿੱਦਿਆ ਦਾ ਪਸਾਰਾ ਨਹੀਂ ਹੈ, ਲੋਕ ਰੂੜੀਵਾਦੀ ਹਨ, ਉਹ ਸ਼ਾਇਦ ਹਜੇ ਵੀ ਲੜਕੀਆਂ ਉੱਪਰ ਜ਼ੁਲਮ ਕਰਦੇ ਹੋਣਗੇ, ਪਰ 80-85% ਸੋਚ ਵਿੱਚ, ਸਮਾਜ ਦੀ ਸੋਚ ਵਿੱਚ, ਲੋਕਾਂ ਦੀ ਸੋਚ ਵਿੱਚ ਬਦਲਾਅ ਆ ਗਿਆ ਹੈ।
ਹੁਣ ਮਨ ਵਿੱਚ ਇਹ ਖਿਆਲ ਆਉਂਦਾ ਹੈ ਕਿ ਔਰਤਾਂ ਦੇ ਹੱਕ ਵਿੱਚ ਲਿਖਦੇ ਲਿਖਦੇ ਅਸੀਂ ਕਿਤੇ ਕੋਈ ਗਲਤੀ ਤਾਂ ਨਹੀਂ ਕਰ ਰਹੇ, ਕਿਉਂਕਿ ਜਿਹੜੇ ਮਰਦ ਹੈ ਸ਼ਾਇਦ ਕਿਤੇ ਅਣਗੌਲੇ ਹੋ ਰਹੇ ਹਨ, ਉਹਨਾਂ ਦੇ ਹੱਕ ਮਾਰੇ ਜਾ ਰਹੇ ਹਨ। ਲੜਕੀਆਂ ਆਪਣੇ ਹੱਕਾਂ ਲਈ ਲੜਦੀਆਂ ਲੜਦੀਆਂ ਬਹੁਤ ਅਗਾਂਹ ਨਿਕਲ ਗਈਆਂ ਹਨ। ਮਹਿਲਾ ਕਮਿਸ਼ਨ ਲਈ ਬਣਾਏ ਗਏ ਜੋ ਕਾਨੂੰਨ ਸਨ, ਉਹਨਾਂ ਦੀ ਦੁਰਵਰਤੋਂ ਹੋਣ ਲੱਗ ਪਈ ਹੈ। ਲੜਕਿਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ, ਝੂਠੇ ਕੇਸਾਂ ਵਿੱਚ ਫਸਾਇਆ ਜਾ ਰਿਹਾ ਹੈ। ਤਾਂ ਅਜਿਹਾ ਦੇਖਦੇ ਹੋਏ ਆਸ-ਪਾਸ ਅਸੀਂ ਦੇਖਦੇ ਹਾਂ ਕਿ ਲੜਕੇ ਤਾਂ ਸ਼ਾਦੀ ਹੀ ਕਰਨ ਤੋਂ ਡਰ ਰਹੇ ਹਨ। ਕਦੇ ਅਜਿਹਾ ਵੀ ਸੁਣਨ ਵਿੱਚ ਆਇਆ ਸੀ ਜੋ ਅੱਜ ਅਸੀਂ ਸੁਣ ਰਹੇ ਹਾਂ? ਸੱਚੀ ਹੀ ਅਜਿਹਾ ਕੁਝ ਹੋ ਰਿਹਾ ਹੈ ਸਾਡੇ ਸਮਾਜ ਵਿੱਚ। ਸ਼ਾਇਦ ਦੇਖਣ ਵਾਲਿਆਂ ਨੂੰ ਲੱਗਦਾ ਹੋਵੇਗਾ ਕਿ ਇਹ ਮਰਦ ਕਮਿਸ਼ਨ ਬਣਨਾ, ਮਰਦ ਦੇ ਹੱਕ ਵਿੱਚ ਬੋਲਣਾ ਸ਼ਾਇਦ ਕੋਈ ਕਿਸੇ ਤਰ੍ਹਾਂ ਦੀ ਰਾਜਨੀਤੀ ਹੈ। ਨਹੀਂ ਦੋਸਤੋ, ਅਜਿਹਾ ਕੁਝ ਵੀ ਨਹੀਂ ਹੈ। ਇਹ ਤਾਂ ਉਹਨਾਂ ਮਰਦਾਂ ਦੇ ਆਵਾਜ਼ ਹੈ, ਉਹਨਾਂ ਘਰਾਂ ਵਿੱਚੋਂ ਆਵਾਜ਼ ਨਿਕਲ ਰਹੀ ਹੈ ਜਿੱਥੇ ਮਰਦ ਬੁਰੀ ਤਰ੍ਹਾਂ ਪਿਸ ਰਹੇ ਹਨ, ਉਹਨਾਂ ਤੇ ਜ਼ਿਆਦਤੀ ਹੋ ਰਹੀ ਹੈ। ਇਹ ਮੁੱਦੇ ਘਰਾਂ ਵਿੱਚੋਂ ਹੀ ਨਿਕਲ ਰਹੇ ਹਨ ਅਤੇ ਘਰਾਂ ਵਿੱਚੋਂ ਹੀ ਆਵਾਜ਼ਾਂ ਆ ਰਹੀਆਂ ਹਨ ਕਿ ਮਰਦਾਂ ਦੇ ਹੱਕ ਵਿੱਚ ਕੁਝ ਕੀਤਾ ਜਾਵੇ, ਉਹਨਾਂ ਬਾਰੇ ਕੁਝ ਸੋਚਿਆ ਜਾ ਸਕੇ। ਦੋਸਤੋ, ਰੱਬ ਨੇ ਔਰਤ ਦੀ ਜੋ ਹੋਂਦ ਬਣਾਈ ਹੈ, ਕੁਝ ਸੋਚ ਕੇ ਹੀ ਬਣਾਈ ਹੋਣੀ ਹੈ ਕਿ ਲੜਕੀਆਂ ਦੇ ਜ਼ਿੰਮੇ ਬੱਚੇ ਪੈਦਾ ਕਰਨਾ, ਬੱਚਿਆਂ ਦੀ ਪਰਵਰਿਸ਼ ਕਰਨਾ, ਇਹ ਕੰਮ ਉਹਨਾਂ ਨੂੰ ਸੌਂਪਿਆ ਗਿਆ ਸੀ। ਪਰ ਲੜਕੀਆਂ ਦੇ ਪੜ੍ਹਨ ਕਰਕੇ ਕੁਝ ਹਾਲਾਤ ਬਦਲ ਗਏ ਹਨ। ਪਹਿਲਾਂ ਤਾਂ ਬੱਚੀਆਂ ਸ਼ਾਦੀ ਕਰਨ ਲਈ ਤਿਆਰ ਨਹੀਂ ਹਨ ਤੇ ਜਦੋਂ ਸ਼ਾਦੀ ਕਰ ਲੈਂਦੀਆਂ ਤਾਂ ਬੱਚਾ ਪੈਦਾ ਕਰਨ ਲਈ ਤਿਆਰ ਨਹੀਂ ਹਨ। ਠੀਕ ਹੈ, ਹੱਕ ਲੈਣ ਦਾ ਸਭ ਨੂੰ ਹੀ ਹੱਕ ਹੈ, ਪਰ ਦੂਜੇ ਦੇ ਹੱਕ ਤੇ ਡਾਕਾ ਮਾਰਨਾ ਕਿੰਨੀ ਕੁ ਸਿਆਣਪ ਦੀ ਗੱਲ ਹੈ। ਲੜਕੀਆਂ ਬੇਸ਼ੱਕ ਲੜਕਿਆਂ ਦੇ ਬਰਾਬਰ ਪੜ੍ਹ ਗਈਆਂ ਹਨ, ਪਰ ਘਰ ਨੂੰ ਚਲਾਉਣ ਲਈ ਦੋਹਾਂ ਦੇ ਸਹਿਯੋਗ ਦੀ ਜ਼ਰੂਰਤ ਹੈ। ਦੋਵੇਂ ਹੀ ਬਰਾਬਰ ਦੇ ਹਿੱਸੇਦਾਰ ਹਨ, ਕਿਸੇ ਵੀ ਇੱਕ ਨੂੰ ਦਬਾਇਆ ਨਹੀਂ ਜਾਣਾ ਚਾਹੀਦਾ। ਦੋਨਾਂ ਪਾਸਿਆਂ ਤੋਂ ਪੂਰੀ ਤਰ੍ਹਾਂ ਇੱਜ਼ਤ ਹੋਣੀ ਚਾਹੀਦੀ ਹੈ, ਰਿਸਪੈਕਟ ਹੋਣੀ ਚਾਹੀਦੀ ਹੈ।
ਮੈਂ ਕਾਫੀ ਸਮਾਂ ਪਹਿਲਾਂ ਇੱਕ ਕਵਿਤਾ ਲਿਖੀ ਸੀ, ਮਮਤਾ ਦੀ ਮੂਰਤ, ਤੇ ਬੜੀ ਵਾਇਰਲ ਹੋਈ ਸੀ। ਮੈਨੂੰ ਕਾਫੀ ਖਾਸ ਕਰਕੇ ਵੀਰਾਂ ਦੇ ਫੋਨ ਆਏ ਸਨ ਕਿ ਤੁਸੀਂ ਔਰਤ ਹੋ ਕੇ ਔਰਤ ਦੇ ਖਿਲਾਫ ਕਿਸ ਤਰ੍ਹਾਂ ਲਿਖ ਦਿੱਤਾ ਭੈਣ ਜੀ। ਮੈਨੂੰ ਲੱਗਿਆ ਕਿ ਜੋ ਸਮੇਂ ਦੀ ਮੰਗ ਹੈ, ਮੇਰੇ ਆਸ-ਪਾਸ ਜੋ ਵਿਚਰ ਰਿਹਾ ਹੈ, ਮੈਂ ਉਹੀ ਆਪਣਾ ਕਲਮ ਝਰੀਟ ਦਿੱਤੀ ਹੈ। ਦੋਸਤੋ, ਉਸ ਕਵਿਤਾ ਦੇ ਬੋਲ ਸਨ: ਧੀ ਧਿਆਣੀ ਅਬਲਾ ਸੀ, ਨਹੀਂ ਇਸ ਦਾ ਜ਼ੋਰ ਸੀ, ਗਾਂ ਵਾਂਗੂ ਸੰਗਲ ਫੜਾ ਕੇ ਮਾਪੇ ਦਿੰਦੇ ਤੋਰ ਸੀ। ਹੁਣ ਆਪਣਾ ਵਰ ਟੋਲਣੇ ਤੁਰ ਜਾਂਦੀ ਕੱਲੀ ਐ, ਮਮਤਾ ਦੀ ਇਹ ਮੂਰਤ ਕਿਹੜੇ ਰਾਹੇ ਚੱਲੀ ਐ। ਪੜ੍ਹਨਾ ਲਿਖਣਾ ਮਾੜੀ ਗੱਲ ਨਹੀਂ, ਸਭ ਹੀ ਪੜ੍ਹਦੇ ਨੇ, ਵੱਡੇ ਅਫਸਰ ਬਣ ਕੇ ਹੀ ਪੈਰਾਂ ਤੇ ਖੜਦੇ ਨੇ। ਰੱਬਾ ਕਰਦੇ ਪੰਮੀ ਉੱਤੇ ਨਜ਼ਰ ਸਵੱਲੀ ਜੀ, ਖਬਰੇ ਇਸ ਨੂੰ ਮੱਤ ਆ ਜਾਵੇ ਕਮਲੀ ਝੱਲੀ ਜੀ। ਮਮਤਾ ਦੀ ਇਹ ਮੂਰਤ ਕਿਹੜੇ ਰਾਹੇ ਚੱਲੀ ਜੀ, ਸੁਘੜ ਸੁਆਣੀ ਕਹਿੰਦੇ ਸੀ ਹੁਣ ਹੋ ਰਹੀ ਝੱਲੀ ਜੀ। ਦੋਸਤੋ, ਇਹ ਕਵਿਤਾ ਮੇਰੀ ਤਕਰੀਬਨ 20 ਸਾਲ ਪਹਿਲਾਂ ਲਿਖੀ ਹੋ ਸਕਦੀ ਹੈ, ਉਸ ਤੋਂ ਜ਼ਿਆਦਾ ਹੀ ਹੋ ਗਿਆ ਹੋਵੇ ਸਮਾਂ। ਤੇ ਹੁਣ ਆਪਾਂ ਦੇਖਦੇ ਹਾਂ ਕਿ ਆਸ-ਪਾਸ ਕੈਸਾ ਮਾਹੌਲ ਬਣਿਆ ਪਿਆ ਹੈ ਕਿ ਮਰਦਾਂ ਦੇ ਹੱਕ ਵਿੱਚ ਆਵਾਜ਼ ਉਠਾਉਣ ਲਈ ਮਨ ਕਰਦਾ ਹੈ। ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਅਸੀਂ ਇਸ ਮੁੱਦੇ ਤੇ ਸੋਚ ਵਿਚਾਰ ਕਰੀਏ, ਕਿਤੇ ਸੱਚੀ ਆਪਾਂ ਇਸ ਗੱਲ ਤੋਂ ਵਿਛੜ ਨਾ ਜਾਈਏ, ਇਸ ਗੱਲ ਤੋਂ ਦੂਰ ਨਾ ਹੋ ਜਾਈਏ ਕਿ ਸਮਾਂ ਆਪਣੇ ਹੱਥੋਂ ਨਿਕਲ ਜਾਵੇ ਤੇ ਆਪਾਂ ਮਰਦਾਂ ਲਈ ਕੁਝ ਨਾ ਕਰ ਸਕੀਏ, ਤਾਂ ਜੋ ਅਸੀਂ ਮਰਦਾਂ ਦੇ ਹੱਕਾਂ ਦੀ ਰਾਖੀ ਕਰ ਸਕੀਏ। ਸਾਡਾ ਇਹ ਸਭ ਦਾ ਹੀ ਫਰਜ਼ ਬਣਦਾ ਹੈ ਕਿ ਜਦੋਂ ਅਜਿਹੇ ਮੁੱਦੇ ਸਾਡੇ ਸਾਹਮਣੇ ਆਉਂਦੇ ਹਨ ਤਾਂ ਅਸੀਂ ਸਾਰੇ ਰਲ ਕੇ ਵਿਚਾਰ ਕਰੀਏ। ਇਹ ਕਿਸੇ ਇੱਕ ਇਕੱਲੇ ਦੇ ਕਰਨ ਦਾ ਕੰਮ ਨਹੀਂ ਹੈ, ਸਭ ਦੇ ਉਪਰਾਲੇ ਨਾਲ ਹੀ ਅਜਿਹੇ ਕੰਮ ਨੇਪਰੇ ਚੜ੍ਹਦੇ ਹਨ। ਮਰਦ ਕਮਿਸ਼ਨ ਦੇ ਹੱਕ ਵਿੱਚ ਇਕੱਠੇ ਹੋਈਏ ਅਤੇ ਮਰਦਾਂ ਨੂੰ ਨਿਆਂ ਦਵਾ ਸਕੀਏ। ਆਪਾਂ ਸਭ ਜਾਣਦੇ ਹਾਂ, ਆਪਾਂ ਕਹਿੰਦੇ ਸੀ ਪਹਿਲਾਂ ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਹੁਣ ਆਪਾਂ ਕਹਿੰਦੇ ਹਾਂ ਕਿ ਬੇਟਾ ਬਚਾਓ ਤੇ ਸਮਾਜ ਬਚਾਓ, ਜਾਂ ਬੇਟਾ ਬਚਾਓ ਤਾਂ ਦੇਸ਼ ਬਚਾਓ। ਸੋ ਮੇਰੀਆਂ ਇਹਨਾਂ ਗੱਲਾਂ ਤੇ ਵਿਚਾਰ ਕਰਿਓ ਸਾਰੇ ਜਾਣੇ। ਜੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੀ ਹੋਵੇ ਤਾਂ ਮੈਂ ਖਿਮਾ ਦੀ ਜਾਚਕ ਹਾਂ, ਪਰ ਜੋ ਮੇਰੇ ਮਨ ਵਿੱਚ ਆਇਆ ਮੈਂ ਆਪ ਜਿਹੇ ਸੁਹਿਰਦ ਭੈਣਾਂ ਵੀਰਾਂ ਨਾਲ ਸਾਂਝਾ ਕੀਤਾ ਹੈ। ਸੋ ਆਪ ਜੀ ਦੀ ਹਿੱਤੋਂ ਪਰਮਜੀਤ ਕੌਰ ਪੰਮੀ, ਧੰਨਵਾਦ ਜੀ, ਧੰਨਵਾਦ।